ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਲੋ ਜੀ, ਅੱਜ ਆਪਣੀ ਮੱਝ ਸੂਪੀ ਜੀ ਤੇ ਫੀਮੇਲ ਦਈ ਆ ਜੀ ਇਹਨੇ H S B Mangal Bull ਦੀ। ਦੇਖੋ ਜੀ, ਕੁਆਲਿਟੀ ਦੇਖੋ ਫੀਮੇਲ ਦੀ, ਜੈਡ ਬਲੈਕ ਆ ਜੀ ਬਿਲਕੁਲ ਐਨ, ਪੈਰ ਵੀ ਬਲੈਕ ਤੇ ਪੂੰਛ ਤੇ ਬਸ ਦੋ ਚਾਰ ਕੁ ਵਾਲ ਨਹੀਂ ਵਾਈਟ, ਬਾਕੀ ਸਾਰੀ ਜੈਡ ਬਲੈਕ ਆ। ਕੱਦ ਦੇਖੋ ਕੱਟੀ ਦਾ। ਤੇ ਅੱਜ ਛੇ ਵਜੇ ਉਹ ਸੂਈ ਹੈ ਜੀ ਮੱਝ। ਸੀਮਨ ਬਹੁਤ ਵਧੀਆ ਰਿਜ਼ਲਟ ਆ ਰਿਹਾ H S B ਦਾ ਤੇ ਆਪਾਂ ਇੱਕੇ ਟੀਕਾ ਲਵਾਇਆ ਤਾ ਜੀ, ਆਪਾਂ ਟੀਕਾ ਵੀ ਦਿਖਾਵਾਂਗੇ ਤੁਹਾਨੂੰ। ਇੱਕੇ ਸੀਮਨ ਲਵਾਇਆ ਤਾ ਜੀ, ਇੱਕ ਸੀਮਨ ਨਾਲ ਰਿਸੀਵ ਕਰ ਗਈ ਜੀ। ਤੇ ਤੁਸੀਂ ਵੀ H S B ਦੇ ਸੀਮਨ ਲਵਾਓ ਜੀ ਆਪਣੀ ਮੱਝਾਂ ਦੇ ਤੇ ਵਧੀਆ ਤੋਂ ਵਧੀਆ ਕੱਟੀਆਂ ਨਸਲ ਦੀਆਂ ਤਿਆਰ ਕਰੋ ਜੀ। ਤੇ ਤੁਸੀਂ ਕੱਦ ਦੇਖੋ ਜੀ ਕੱਟੀ ਦਾ, ਫੀਮੇਲ ਦਾ ਮੂੰਹ ਮੱਥਾ ਦੇਖੋ ਜੀ ਕਿੰਨਾ ਲੰਬਾ, ਬਹੁਤ ਵਧੀਆ ਕੁਆਲਿਟੀ ਹੈ ਜੀ। ਤੇ ਆਪਾਂ ਇਹਨੂੰ ਟ੍ਰਾਂਸਨ ਮਿਕਸ ਚਾਰੀ ਤੀ ਜੀ ਕਾਰਗਿਲ ਦੀ ਤੇ ਆਪਣੀ ਛੇ ਕੁ ਵਜੇ ਸੂਈ ਹੈ ਜੀ ਮੱਝ। ਦੇਖੋ, ਨਾਲ ਦੀ ਨਾਲ ਜੇਰ ਪੈ ਪੈ ਗਈ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਸੀਮਨ ਜੀ, ਜਿਹੜਾ ਆਪਾਂ ਸੀਮਨ ਲਵਾਇਆ ਤਾ ਉਹਦਾ ਮੰਗਲ ਬੁੱਲ ਦਾ, H S B ਮੰਗਲ ਦਾ। ਆ ਦੇਖੋ ਸੀਮਨ ਦੀ ਕੁਆਲਿਟੀ, ਆਪਾਂ ਇੱਕੇ ਟੀਕਾ ਲਵਾਇਆ ਤਾ ਜੀ। ਦੇਖੋ, ਇੱਧਰ ਮੰਗਲ ਲਿਖਿਆ ਵਾ ਜੀ, ਪਿੱਛੇ ਕੋਡ ਆ ਦੇਖੋ ਇਹਦੇ, ਪਿਓਰ ਸੀਮਨ ਆ ਜੀ ਇਹ। ਤੇ ਦੂਜੇ ਪਾਸੇ H S B Hisar sperm Biotech ਲਿਖਿਆ ਵਾ ਜੀ, H S B ਲਿਖਿਆ ਦੋਨੇ ਪਾਸੇ। ਇਹ ਆਪਾਂ ਇੱਕ ਸੀਮਨ ਹੀ ਲਵਾਇਆ ਤਾ ਜੀ, ਇੱਕ ਟੀਕਾ ਜੀ, ਤੇ ਇੱਕ ਟੀਕੇ ਨਾਲ ਹੀ ਰਿਸੀਵ ਕਰ ਗਈ ਦੀ ਇਹ। ਸੀਮਨ ਦੀ ਕੁਆਲਿਟੀ ਬਹੁਤ ਵਧੀਆ ਜੀ H S B ਦੀ। ਤੁਸੀਂ ਵੀ ਆਪਣੀਆਂ ਮੱਝਾਂ ਦੇ ਸੀਮਨ ਲਵਾ ਕੇ ਵਧੀਆ ਤੋਂ ਵਧੀਆ ਕੱਟੀਆਂ ਤਿਆਰ ਕਰ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਸਟੋਰ ਕਰਕੇ ਰੱਖਦੇ ਹਾਂ ਹੁਣ ਆਪਣੀਆਂ। ਇੱਕ ਨਵਾਬ ਦੀ ਮੱਝ ਸੂਣੇ ਵਾਲੀ ਦੋ ਮਹੀਨੇ ਤੱਕ ਤੇ ਇੱਕ ਸ਼ੇਰੇ ਪੰਜਾਬ ਦੀ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਹਾਂਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਆਪਣੇ ਚੈਨਲ ਨੂੰ ਕਰ ਲਓ ਜੀ subscribe, Guru Nanak Dairy Farm YouTube channel. ਤੇ ਫੇਸਬੁੱਕ ਤੇ ਦੇਖ ਰਹੇ ਹੋ ਜੀ ਤੇ ਆਪਣੇ ਚੱਲ ਪੇਜ ਨੂੰ ਕਰ ਲਓ ਫੋਲੋ, ਲਾਈਕ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਆਪਣੇ ਫੇਸਬੁੱਕ ਪੇਜ ਦੀ ਚੈਨਲ ਨੂੰ ਵੀ ਸਪੋਰਟ ਕਰੋ ਜੀ ਵੱਧ ਤੋਂ ਵੱਧ, YouTube Guru Nanak Dairy Farm ਨੂੰ ਜੀ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ ਆਪਣੇ ਚੈਨਲ ਨੂੰ। ਤੇ ਵੀਡੀਓ ਦੇਖਣ ਵਾਸਤੇ ਧੰਨਵਾਦ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।